ਇਹ ਤਸਵੀਰਾਂ amritsar ਦੇ ਹੈਰੀਟੇਜ ਸਟਰੀਟ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੇਰ ਰਾਤ ਤੱਕ ਦੁਕਾਨਾਂ ਖੋਲ੍ਹੀ ਬੈਠੇ ਦੁਕਾਨਦਾਰਾਂ ਤੇ ਪੁਲਿਸ ਨੇ ਸਖਤੀ ਕਰ ਦਿੱਤੀ ਹੈ। ਇੰਨਾ ਹੀ ਨਹੀਂ, ਪੁਲਿਸ ਦੇ ਵੱਲੋਂ ਦੁਕਾਨਾਂ ਦੇ ਵਿੱਚ ਵੜ ਕੇ ਦੁਕਾਨਦਾਰਾਂ ਦੇ ਡਾਂਗਾਂ ਵੀ ਫੇਰੀਆਂ ਗਈਆਂ ਨੇ, ਜੋ ਕਿ ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਾਲੀ ਵਰਦੀਧਾਰੀ ਪੁਲਿਸ ਮੁਲਾਜ਼ਮਾਂ ਵੱਲੋਂ ਲੋਕਾਂ ਦੇ ਡਾਂਗਾਂ ਫੇਰੀਆਂ ਜਾ ਰਹੀਆਂ ਨੇ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ ਜਨਾਬ, ਅੱਗੇ ਦੇਖੋ ਕਿਵੇਂ ਇੱਕ ਵਰਦੀਧਾਰੀ ਪੁਲਿਸ ਦਾ ਜਵਾਨ ਨੌਜਵਾਨਾਂ ਦੇ ਮੂੰਹ ਤੇ ਚਪੇੜਾਂ ਮਾਰਦਾ ਦਿਖਾਈ ਦਿੱਤਾ ਹੈ, ਜਿਸ ਤੋਂ ਬਾਅਦ ਹੈਰੀਟੇਜ ਸਟਰੀਟ ਤੇ ਕਾਫੀ ਮਾਹੌਲ ਗਰਮਾ ਗਿਆ ਤੇ ਫਿਰ ਭੜਕੇ ਹੋਏ ਦੁਕਾਨਦਾਰ ਆਪੇ ਤੋਂ ਬਾਹਰ ਹੋ ਗਏ। ਅੱਗੇ ਜੋ ਦੁਕਾਨਦਾਰਾਂ ਨੇ ਕੀਤਾ ਉਹ ਵੀ ਦੇਖ ਲਓ।
ਮਨਿੰਦਰ ਸਿੰਘ ਜੀ, ਮੈਕਡੋਨਲਡਸ ਦੇ ਸਾਹਮਣੇ ਸਾਡੀਆਂ ਚਾਰ ਦੁਕਾਨਾਂ ਨੇ। ਚੌਹਾਂ ਦੁਕਾਨਾਂ ਦੇ ਉੱਤੇ ਆਣ ਕੇ ਉਹਨਾਂ ਨੇ ਹਮਲਾ ਕੀਤਾ ਸਾਡੇ ਤੇ। ਲੱਗੇ ਹੋਏ ਆ, ਆਪਣੇ ਕੰਮ ਕਰ ਰਹੇ ਆ ਅਸੀਂ। 12 ਵਜੇ ਦਾ ਟਾਈਮ ਹੈ, 11 ਵਜੇ ਆਣ ਕੇ ਕਹਿੰਦੇ ਸਾਡਾ ਜਦੋਂ ਅਸੀਂ ਆ ਗਏ ਆ ਉਦੋਂ ਹੀ ਮਕੀ ਤੁਹਾਡਾ ਸਾਡਾ ਕਾਨੂੰਨ ਪਾਸ ਆ ਕਿ ਤੁਸੀਂ ਬੰਦ ਕਰ ਦਿਓ ਸ਼ਟਲ। ਹੁਣ ਗਾਹਕ ਅੰਦਰ ਆਇਆ ਹੈ ਤੇ ਅਸੀਂ ਵਪਾਰੀ ਬੰਦੇ ਆ, ਬੰਦੇ ਕੰਮ ਕਰ ਰਹੇ ਆ, ਮੁੰਡੇ ਕੰਮ ਕਰਦੇ, ਉਹਨਾਂ ਨੂੰ ਸੋਟੀਆਂ ਨਾਲ ਮਾਰਿਆ ਤੇ ਸਾਰਾ ਕੁਝ ਉਹਨਾਂ ਨੇ ਕਿਹਾ ਜੀ ਹਾਂਜੀ, ਅਸੀਂ ਹੱਥ ਜੋੜ ਕੇ ਤੇ ਆਪਣਾ ਕਿਹਾ ਵੀ ਅਸੀਂ ਕਰ ਲੈਂਦੇ ਹਾਂ ਤੇ ਗੁੰਡਾਗਰਦੀ ਕੀਤੀ ਗਈ ਹੈ। ਜੇ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਮਿਸ਼ਨ ਦੇ ਅੱਗੇ, ਨਹੀਂ ਤਾਂ ਅਸੀਂ ਧਰਨਾ ਲਾਵਾਂਗੇ, ਸਿੱਧੀ ਗੱਲ। ਕੰਮ ਸਾਨੂੰ ਕਰਨ ਨਹੀਂ ਦਿੰਦੇ, ਸ਼ਾਮ ਨੂੰ ਅਸੀਂ ਰੋਟੀ ਖਾਣੀ ਹੁੰਦੀ ਆ ਆਪਣੀ, ਕੰਮ ਅੱਗੇ ਨਹੀਂ ਗਏ ਤੇ ਸਾਨੂੰ ਪਰੇਸ਼ਾਨ ਕਰ ਰਹੇ ਆ ਤੇ ਗੁੰਡਾ ਦੇ 11 ਵਜੇ, ਹਾਂਜੀ 12 ਵਜੇ ਦਾ ਟਾਈਮ ਹੈ। ਚਲੋ ਨੋਟਿਸ ਗਿਆ, ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਇਹਨਾਂ ਨੇ।
ਚੰਡੀਗੜ੍ਹ ਤੋਂ ਵੀ
ਤੇ ਆਉਣ ਦਾ ਕੋਈ ਟਾਈਮ ਤੇ ਬੰਦਾ ਆਣ ਕੇ ਕਨਫਰਮ ਤੇ ਕਰੇ ਕੋਈ ਸਾਨੂੰ ਕਿ ਹਾਂਜੀ ਗੁੰਡਾਗਰਦੀ ਕੀਤੀ ਇਹਨਾਂ ਨੇ ਤੇ ਪਰ ਇਹ ਗਲਤ ਕੰਮ ਹੋਇਆ, ਬਹੁਤ ਨਜਾਇਜ਼ ਹੈ। ਮਾਰਨ ਕੁੱਟਣ ਦਾ ਉਹਨਾਂ ਦਾ ਹੱਕ ਨਹੀਂ ਹੈਗਾ, ਪਰ ਅਸੀਂ ਕੇਸ ਕਰਾਂਗੇ ਇਹਨਾਂ ਤੇ, ਸਿੱਧੀ ਗੱਲ ਦਾ। ਦੁਕਾਨਦਾਰ ਹੈ, ਇਹ ਯੂਨੀਅਨ ਹੈਗੀ ਸਾਡੀ ਦੁਕਾਨਦਾਰਾਂ ਦੀ। ਇਹ ਮੈਕਡੋਨਲਡਸ ਦੇ ਸਾਹਮਣੇ ਸਾਰੀਆਂ ਦੁਕਾਨਾਂ ਦੇ ਉਹਨਾਂ ਨੇ ਕੀਤਾ। ਅਸੀਂ ਉਹਨਾਂ ਦੇ ਕੋਈ ਗੁੰਡੇ ਥੋੜੀ ਹੈਗੇ ਆ, ਕੋਈ ਤੇ ਚੋਰ ਥੋੜੀ ਹੈਗੇ ਆ ਅਸੀਂ, ਤੇ ਚਾਬੀਆਂ ਹੀ ਫੜਾ ਦਿੰਦੇ ਉਹਨਾਂ ਨੂੰ, ਸਾਨੂੰ ਕੰਮ ਕੀ ਨਹੀਂ ਕਰਨ ਦਿੰਦੇ।
ਇਹੋ ਜਿਹੀ ਕਾਰਵਾਈ ਕਰਨਗੇ ਤੇ ਇਹ ਆਪਣੀਆਂ ਚਾਬੀਆਂ ਉਹਨਾਂ ਨੂੰ ਦੇ ਦਿੰਦੇ ਆ। ਅਸੀਂ ਕੀ ਕਰਾਂਗੇ? ਅਸੀਂ ਕੰਮ ਤੇ ਕਰਨ ਦਿੰਦੇ ਨਹੀਂ।
ਅਗਰ ਤੁਹਾਡੀ ਸੁਣਵਾਈ ਨਾ ਹੁੰਦੀ ਤਾਂ ਅਗਲਾ ਤੁਹਾਡਾ ਸਟੈਪ ਕੀ
ਹਾਂਜੀ, ਹਾਂ,
ਹਾਂ,
ਹੋਏਗਾ?
ਅਸੀਂ ਧਰਨਾ ਲਾਵਾਂਗੇ ਫਿਰ, ਹੋਰ ਕੀ ਹੈ।
ਅਸੀਂ ਧਰਨਾ ਲਾਵਾਂਗੇ ਤੇ ਚਾਬੀਆਂ ਇਹਨਾਂ ਨੂੰ ਦੇਵਾਂਗੇ।
ਇਹਨਾਂ ਨੂੰ ਕਰਨਾ ਚਾਹੀਦਾ ਆਪਣਾ ਜੋ ਵੀ ਇਹਨਾਂ ਨੇ ਕਮਾਂਡੋ ਵਾਲਿਆਂ ਨੇ ਜੋ ਵੀ ਇਹਨਾਂ ਨੇ ਕੀਤਾ ਗਲਤ ਕੀਤਾ, ਤੇ ਇਹਨਾਂ ਨੂੰ ਐਕਸ਼ਨ ਕਰੋ ਇਹਨਾਂ ਦਾ ਜ਼ਰੂਰ।
ਇਹ ਤੇ ਐਕਸ਼ਨ ਹੋਣਾ ਚਾਹੀਦਾ।
ਭਾਈ, ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ। ਭਾਜੀ, ਕੱਲ੍ਹ ਰਾਤੀ 11 ਵਜੇ ਦੇ ਕੋਲ ਤਿੰਨ ਕਮਾਂਡੋ, ਇੱਕ ASI ਆਏ ਨੇ। ਉਹਨਾਂ ਨੇ ਆ ਕੇ ਨਾ ਲਾਠੀ ਬਰਸਾਣੀ ਸ਼ੁਰੂ ਕਰ ਦਿੱਤੀਆਂ।
ਹਾਂਜੀ।
ਦੁਕਾਨ ਤੇ ਕਸਟਮਰ ਸੀਗਾ, ਕਸਟਮਰ ਅਟੈਂਡ ਕਰ ਰਹੇ ਸੀਗੇ। ਵਧਾਉਣ ਦਾ ਟਾਈਮ ਹੋਇਆ ਸੀਗਾ ਸਾਡਾ ਵੈਸੇ ਵੀ, ਤੇ ਉਹ ਆਏ ਨੇ, ਆਂਦਿਆਂ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ ਮੁੰਡਿਆਂ ਨੂੰ। ਤੇ ਤਿੰਨ ਕਮਾਂਡੋ ਸੀ, ਇੱਕ ASI।
ਕਿੰਨੇ ਕਮਾਂਡੋ ਸੀ ਤੇ ਕੀ ਕਿਉਂ ਕਾਰਨ ਕੀ ਸਮਝਦੇ ਕਿਉਂ ਤੁਹਾਨੂੰ ਗੁੰਡਾਗਰਦੀ ਮਾਰੀ?
ਕਹਿੰਦੇ ਸੀਗੇ ਕਿ ਰਾਤੀ 12 ਵਜੇ ਦੁਕਾਨਾਂ ਨਹੀਂ ਖੁੱਲ੍ਹੀਆਂ 12 ਵਜੇ ਤੋਂ ਬਾਅਦ।
ਤੇ ਰਾਤੀ 11 ਵਜੇ ਇਹਨਾਂ ਨੇ ਇਹ ਕੁੱਟਣਾ ਸ਼ੁਰੂ ਕਰਤਾ ਜੀ।
ਹਾਂਜੀ ਹਾਂਜੀ
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਹੈ?
ਹਾਂਜੀ।
ਕੀ ਸਮਝਦੇ ਕਿਉਂ ਗੁੰਡਾਗਰਦੀ ਇਹਨਾਂ ਨੇ ਕੀਤੀ?
ਪਤਾ ਨਹੀਂ ਭਾਈ, ਹੁਣ ਜੇ ਕੰਮ ਕਰਦੇ ਆ ਫਿਰ ਕੰਮ ਵੀ ਨਹੀਂ ਕਰਨ ਦਿੰਦੇ।
ਕਿੰਨੇ ਬੰਦੇ ਤੇ ਹਮਲਾ ਹੋਇਆ ਜੀ? ਕਿੰਨੇ ਕੁ ਬੰਦੇ?
ਮੇਰੀ ਦੁਕਾਨ ਤੇ ਦੋ ਮੁੰਡੇ ਨੇ, ਬਾਕੀ ਅੱਗੇ ਵੀ ਦੁਕਾਨਾਂ ਤੇ ਹੋਇਆ।
5-6 ਬੰਦੇ ਤੇ ਆ, ਮੇਰੀ ਦੁਕਾਨ ਦੇ ਬੰਦੇ ਤੇ ਵੀ ਹੈ। ਮੇਰੀ ਦੁਕਾਨ ਤੇ ਦੋ ਮੁੰਡਿਆਂ ਤੇ ਆ।
ਹੁਣ ਕੀ ਮੰਗ ਕੀ ਕਰਦੇ ਹੋ ਭਾਜੀ?
ਇਹਨਾਂ ਦੀ ਦੁਕਾਨ ਤੇ ਵੀ ਦੋ ਮੁੰਡੇ ਦਾ। ਮੰਗ ਇਹੀ ਕਰਦੇ ਭਾਈ, ਕੰਮ ਕਰਨ ਦਿੱਤਾ ਜਾਵੇ, ਹੋਰ ਕੀ ਚਾਹੀਦਾ ਜੀ।
ਨਹੀਂ, ਉਹਨਾਂ ਨੇ ਤੁਹਾਨੂੰ ਕੋਈ ਨੋਟਿਸ ਵਗੈਰਾ ਦਿੱਤਾ ਸੀ ਵੀ?
ਨੋਟਿਸ ਵਗੈਰਾ ਪਹਿਲੇ ਕੋਈ ਭੇਜਿਆ?
ਨਹੀਂ ਨਹੀਂ
ਨਹੀਂ ਨਹੀਂ, ਕੋਈ
ਕੋਈ ਨੋਟਿਸ
ਨਹੀਂ ਨਹੀਂ ਨਹੀਂ, ਜ਼ਿਆਦਾ ਕਿ ਟਾਈਮ ਅਨਾਉਂਸ ਕਰ ਦਿੰਦਾ ਕਿ ਇਹ ਟਾਈਮ ਹੈਗਾ ਜੀ, ਇਸ ਤੋਂ ਬਾਅਦ ਨਹੀਂ।
ਨੋਟਿਸ ਦਿੱਤਾ।
ਤੇ ਡਾਇਰੈਕਟ ਆਏ ਆ ਇੱਥੇ ਤੇ ਡਾਇਰੈਕਟ
ਡਾਇਰੈਕਟ ਆ ਕੇ ਸਿੱਧੀ ਗੁੰਡਾਗਰਦੀ,
ਡਾਇਰੈਕਟ ਆਂਦੇ ਮਾਰਨਾ ਚਾਲੂ ਕਰਤਾ।
ਹਾਂਜੀ, ਮਾਰਨਾ ਸ਼ੁਰੂ ਕਰਤਾ।
ਸੀਸੀਟੀਵੀ ਵਗੈਰਾ ਕੋਈ ਸਾਹਮਣੇ ਆਈ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਹੈਗੀ।
ਤੇ ਤੁਹਾਡਾ ਕੋਈ ਨੁਕਸਾਨ ਤਾਂ ਨਹੀਂ ਕੋਈ ਦੁਕਾਨ ਦੀ ਕੋਈ ਤੋੜ ਭੰਨ
ਨੁਕਸਾਨ
ਨਹੀਂ, ਤੋੜ ਭੰਨ ਕੋਈ ਨਹੀਂ, ਬੰਦਿਆਂ ਨੂੰ ਮਾਰਿਆ।
ਨਹੀਂ, ਨੁਕਸਾਨ ਤੇ ਨਹੀਂ ਹੋਇਆ, ਬੱਚੇ ਬੰਦਿਆਂ ਨੂੰ ਮਾਰਿਆ ਦੋ ਨੂੰ।
ਹਾਂਜੀ, ਮੁੰਡੇ।
ਅੱਛਾ, ਬੰਦਿਆਂ ਨੂੰ ਮਾਰਿਆ।
ਮੇਰੀ ਦੁਕਾਨ ਤੇ ਦੋ ਬੰਦਿਆਂ ਨੂੰ ਮਾਰਿਆ, ਬਾਕੀ ਹੋਰ ਵੀ ਕਾਫੀ ਜਣਿਆਂ ਨੂੰ ਮਾਰਿਆ।
ਹੁਣ ਇਸ ਬਾਰੇ ਪ੍ਰਸ਼ਾਸਨ
ਬੰਦਿਆਂ ਨੂੰ ਇਸ ਤਰ੍ਹਾਂ ਮਾਰਿਆ ਆ।
ਪ੍ਰਸ਼ਾਸਨ ਕੀ
ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਹੀ ਮੰਗ ਕਰਦੇ ਭਾਈ, ਇਨਸਾਫ ਚਾਹੀਦਾ ਜੀ, ਕੰਮ ਵੀ ਕਰਨ ਦਿੱਤਾ ਜਾਵੇ।
ਸਾਨੂੰ ਕੰਮ ਕਰਨ ਦੀ ਇਜਾਜ਼ਤ ਦਿੱਤੀ ਹੈ, ਇਹ ਕੰਮ ਕਰਨਾ ਵਾ, ਹੋਰ ਕਰਨਾ ਕੀ ਇੱਥੇ?
ਦੇਖੋ, ਬੰਦਿਆਂ ਨੂੰ ਜਿਸ ਤਰੀਕੇ ਨਾਲ ਮਾਰਿਆ, ਇਸ ਤਰੀਕੇ ਨਾਲ ਬੰਦੇ ਡਰ ਗਏ ਆ, ਉਹਨਾਂ ਨੇ ਦੁਬਾਰਾ ਦੁਕਾਨਾਂ ਤੇ ਨਹੀਂ ਆਣਾ।
ਮੇਰਾ ਨਾਮ ਵਿਕਰਮ ਸਰੀਨ ਆ। ਅੱਜ ਸਾਡੇ ਨਾਲ ਰਾਤ ਨੂੰ 11 ਵਜੇ ਸਾਡੇ ਕੋਲ ਜਿਹੜੇ ਮੁਲਾਜ਼ਮ ਆਏ ਨੇ, ਤਿੰਨ ਵਰਦੀ ਉਹਨਾਂ ਨੇ, ਉਹ ਕਮਾਂਡੋ ਦੀ ਸੀ ਤੇ ਇੱਕ ਵਿੱਚ punjab ਪੁਲਿਸ ਦਾ ਸੀ। ਆਂਦੇ ਕੋਈ ਗੱਲ ਨਹੀਂ ਕੀਤੀ, ਆਂਦੇ ਮੁੰਡਿਆਂ ਨੂੰ ਸੋਟੀਆਂ ਮਾਰਨੀਆਂ ਚਾਲੂ ਕਰ ਦਿੱਤੀਆਂ ਉਹਨਾਂ ਨੇ। ਸਾਨੂੰ ਪਤਾ ਹੀ ਨਹੀਂ, ਪਹਿਲੇ ਪਰਸੋਂ ਉਹਨਾਂ ਨੇ 12 ਵਜੇ ਕਿਹਾ, ਮੁੜ ਕੇ ਕੱਲ੍ਹ 11 ਵਜੇ ਆ ਕੇ ਬੰਦ ਕਰਾਉਣ। ਸਾਰੀ ਦੁਕਾਨਦਾਰਾਂ ਲੱਗੇ ਹੋਈਆਂ ਦੁਕਾਨਾਂ ਹੀ ਕੰਮ ਕਰਨ ਨੇ, ਕਿਸੇ ਦੁਕਾਨਦਾਰ ਨੂੰ ਕੋਈ ਪਤਾ ਨਹੀਂ ਹੈ ਕੀ ਹੋ ਰਿਹਾ। ਆਂਦੇ ਦੁਕਾਨਾਂ ਤੇ ਸੋਟੀਆਂ ਮਾਰਨੀਆਂ ਚਾਲੂ ਕਰਤੀਆਂ, ਕਿਉਂਕਿ ਲਾਗੇ ਹੀ ਸਾਡੇ ਇੱਥੇ ਖਲੋਤੀ ਹੁੰਦੀ ਨੇ ਜਿਪਸੀ। ਅੱਗੇ ਗਏ ਕਿ ਨਹੀਂ ਗਏ ਸਾਨੂੰ ਨਹੀਂ ਪਤਾ, ਅਸੀਂ ਤੇ ਇੱਥੇ ਸੋਟੀਆਂ ਖਾਧੀਆਂ ਤੇ ਸਾਰੇ ਬੰਦੇ ਭੱਜ ਗਏ। ਦੇਖੋ, ਅੱਗੇ ਕੰਮਕਾਰ ਹੈ ਨਹੀਂ ਹੈ ਹੈਰੀਟੇਜ ਦੇ ਵਿੱਚ, ਤੇ ਜਿਸ ਤਰ੍ਹਾਂ ਪ੍ਰਸ਼ਾਸਨ ਨੇ ਕਿਹਾ, ਦੁਕਾਨਦਾਰ ਵਿਚਾਰੇ ਉਸੇ ਤਰ੍ਹਾਂ ਹੀ ਪਿੱਛੇ ਨੂੰ ਆ ਗਏ ਨੇ। ਤੇ ਜੇ ਹੁਣ ਉਸੇ ਤਰ੍ਹਾਂ ਹੀ ਆਣ ਕੇ ਵੀ ਜੇ ਸਾਨੂੰ ਕੰਮ ਨਹੀਂ ਕਰਨ ਦੇਣਗੇ, ਰੋਟੀ ਨਹੀਂ ਖਾਣ ਦੇਣਗੇ, ਸਾਡੇ ਕੋਲ ਕਿੰਨੇ ਮੁਲਾਜ਼ਮ ਕੰਮ ਕਰਦੇ ਨੇ, ਕਿੰਨੇ ਟੱਬਰ ਪਲਦੇ ਪਏ ਨੇ। ਸਵੇਰੇ ਗਾਹਕ ਬਿਲਕੁਲ ਨਹੀਂ ਹੁੰਦਾ, ਗਰਮੀ ਬਹੁਤ ਹੁੰਦੀ ਹੈ, ਸ਼ਾਮ ਨੂੰ ਗਾਹਕ ਨਿਕਲਦਾ ਤੇ ਸ਼ਾਮ ਨੂੰ ਦੁਕਾਨਦਾਰ ਨੂੰ ਆਸ ਹੁੰਦੀ ਹੈ, ਕੋਈ ਰੋਟੀ ਪਾਣੀ ਦੀ ਆਸ ਹੁੰਦੀ ਹੈ, ਤੇ ਉਦੋਂ ਪ੍ਰਸ਼ਾਸਨ ਦੇ ਬੰਦੇ ਆਣ ਕੇ ਤੇ ਸਾਨੂੰ ਦੁਕਾਨਦਾਰੀਆਂ ਖਰਾਬ ਕਰਦੇ ਆ ਤੇ ਗੁੰਡਾਗਰਦੀ ਕਰਦੇ ਆ ਦੁਕਾਨਾਂ ਬੰਦ ਕਰਨ ਦੀਆਂ। ਸਾਡੇ ਕੋਲ ਵੀਡੀਓ ਪੂਰੀਆਂ ਪਈਆਂ ਹੋਈਆਂ, ਮਾਰਦੇ ਦੀਆਂ ਵੀ ਪਈਆਂ ਹੋਈਆਂ, ਹਰ ਚੀਜ਼ ਪਈ ਹੋਈ ਹੈ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਅਸੀਂ ਕਹਿੰਦੇ ਕਿ ਇਹ ਜਿਹੜੀ ਗੁੰਡਾਗਰਦੀ ਨਹੀਂ ਹੋਣੀ ਚਾਹੀਦੀ। ਦੁਕਾਨਦਾਰ ਬੰਦੇ ਆ, ਅਸੀਂ ਕੰਮ ਕਰਨ ਆਏ ਆ, ਅਸੀਂ ਕੋਈ ਲੜਨਾ ਥੋੜ੍ਹੀ ਕਿਸੇ ਨਾਲ। ਅਸੀਂ ਕੰਮ ਕਰਦੇ ਪਏ, ਕੰਮ ਕਰਨ ਦਿਓ ਸਾਨੂੰ। ਟਾਈਮਿੰਗ ਦੀ ਕੋਈ ਨਹੀਂ ਹੈਗੀ, ਟਾਈਮ ਜਿਹੜਾ ਪ੍ਰਸ਼ਾਸਨ ਕਹੇਗਾ, ਜੋ ਜਾਇਜ਼ ਹੋਏਗਾ ਬਣੇਗਾ। ਪਰ ਇੱਥੇ ਹੈਰੀਟੇਜ ਦੇ ਵਿੱਚ ਬੰਦ ਕਰਨ ਦਾ ਕੋਈ ਹੈ ਨਹੀਂ ਚਾਂਸ, ਕਿਉਂਕਿ ਰਾਤ ਨੂੰ ਹੀ ਦੁਨੀਆ ਆਉਂਦੀ ਸਾਰੀ।
ਓਕੇ।
ਤੇ ਅਸੀਂ ਕਹਿੰਦੇ ਹਾਂ ਕਿ ਦੁਕਾਨਦਾਰੀ ਸਾਨੂੰ ਕਰਨ ਦਿਓ। ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਹੈ।
ਸਰ, ਬਾਜ਼ਾਰ ਦੀ ਨਾ ਇੱਕ ਕਾਮਨ ਸਮੱਸਿਆ ਸੀ। ਇਸ ਬਾਜ਼ਾਰ ਦੇ ਵਿੱਚ ਜਿਹੜੇ ਆ ਮੰਗਣ ਵਾਲੇ, ਭਿਖਾਰੀ ਗੈਂਗ, ਹੋਰ ਅਨਸੋਸ਼ਲ ਐਲੀਮੈਂਟਸ ਜਿਹੜੇ ਨਾ ਤੁਰੇ ਫਿਰਦੇ ਹੁੰਦੇ ਸੀ। ਬੜੇ ਲੰਬੇ ਸਮੇਂ ਤੋਂ ਇਹ ਚੀਜ਼ ਚੱਲ ਰਹੀ ਸੀ। ਹੁਣ ਕੁਝ ਦਿਨਾਂ ਤੋਂ ਵਿੱਚੋਂ ਜਿਹੜਾ ਮਿਊਨਸੀਪਲ ਕਾਰਪੋਰੇਸ਼ਨ amritsar ਔਰ ਪੁਲਿਸ ਐਡਮਿਨਿਸਟ੍ਰੇਸ਼ਨ amritsar ਨੇ ਨਾ ਇਹਦੇ ਤੇ ਬੀੜਾ ਚੁੱਕਿਆ। ਇਹਨਾਂ ਨੂੰ ਅਨਸੋਸ਼ਲ ਐਲੀਮੈਂਟਸ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਉਹ 100% ਅਜੇ ਤੱਕ ਪੂਰੀ ਨਹੀਂ ਹੋਈ। ਹੁਣ ਬੜੀ ਕਾਮਨ ਸਮੱਸਿਆ ਹੈਗੀ ਹੈ ਕਿ ਜਿਸ ਤਰ੍ਹਾਂ ਦੁਕਾਨਾਂ ਹੈਗੀਆਂ, ਦੁਕਾਨਦਾਰ ਹੈਗੇ ਆ, ਇਹ ਰਾਤ ਨੂੰ 1 ਵਜੇ ਪਰਸੋਂ ਚੌਥ ਬੰਦ ਕਰਾਉਣ ਆਏ ਕਿ ਦੁਕਾਨਾਂ ਤੁਸੀਂ ਬੰਦ ਕਰ ਦਿਓ। ਫਿਰ ਉਸ ਤੋਂ ਅਗਲੇ ਦਿਨ ਜਿਹੜੇ ਆ 12 ਵਜੇ ਬੰਦ ਕਰਨ ਆਏ, ਰਾਤੀ ਇਹ 11 ਵਜੇ ਹੀ ਬੰਦ ਕਰਾਉਣ ਆ ਗਏ। ਔਰ ਇੰਨਾ ਰਸ਼ ਸੀ ਇਸ ਬਾਜ਼ਾਰ ਦੇ ਵਿੱਚ ਕਿ ਪੁੱਛੋ ਨਾ, ਕਿਉਂਕਿ ਪੀਕ ਸੀਜ਼ਨ ਹੈ, ਸਮਰ ਸੀਜ਼ਨ ਕਰਕੇ ਜ਼ਿਆਦਾ ਟੂਰਿਸਟ ਇੱਥੇ ਆ ਰਿਹਾ। ਔਰ ਇਹ ਜਿਹੜੇ ਦੁਕਾਨਦਾਰ ਹੈਗੇ ਆ, ਉਹਨਾਂ ਨੂੰ ਇਹਨਾਂ ਨੇ ਲਾਠੀਆਂ ਮਾਰੀਆਂ, ਮੁੱਕੇ ਮਾਰੇ, ਘਸੁੰਨ ਮਾਰੇ, ਦੁਕਾਨਾਂ ਦੇ ਅੰਦਰ ਘਸੀਟਿਆ, ਜਿਹੜੀ ਕਿ ਤੁਸੀਂ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਦੇਖ ਹੀ ਲਈ ਹੋਏਗੀ। ਹੁਣ ਬੜੀ ਵੱਡੀ ਗੱਲ ਜਿਹੜੀ ਆ ਰਹੀ ਹੈ ਸਾਹਮਣੇ ਕਿ ਦੁਕਾਨਦਾਰ ਜਿਹੜੇ ਨੇ ਉਹਨਾਂ ਦਾ ਟਾਈਮ ਜਿਹੜਾ ਨਿਸ਼ਚਿਤ ਕੀਤਾ, ਕਿਹਨੇ ਕੀਤਾ? ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕੀਤਾ। ਉਹਦਾ ਅਗਰ ਜਦੋਂ ਪੁਲਿਸ ਵਾਲੇ ਦੁਕਾਨ ਤੇ ਆਉਂਦੇ ਨੇ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਭਾਈ ਸਾਹਿਬ, ਇਹਦੀ ਕੋਈ ਲਿਖਤੀ ਆਰਡਰ ਹੈਗੇ ਨੇ ਤਾਂ ਸਾਨੂੰ ਦਿਖਾਓ। ਉਹਨਾਂ ਕੋਲ ਕੋਈ ਲਿਖਤੀ ਆਰਡਰ ਹੈ ਹੀ ਨਹੀਂ, ਮੂੰਹ ਜ਼ਬਾਨੀ ਹੈ ਸਭ ਕੁਝ। ਇਹਨੂੰ ਬੰਦ ਕਰ ਦਿਓ, ਡਾਂਗ ਫੇਰ ਦਿਓ, ਬੰਦ ਕਰ ਦਿਓ, ਬੰਦੇ ਅੰਦਰ ਕਰ ਦਿਓ, ਚੁੱਕ ਕੇ ਲੈ ਜਾਓ ਬੰਦੇ। ਸਰ, ਇਹ ਕੋਈ ਤਰੀਕਾ ਨਹੀਂ ਹੈ। ਇੱਕ ਚੀਜ਼ ਨੂੰ ਅਗਰ ਤੁਸੀਂ ਠੀਕ ਕਰਨਾ, ਪੂਰੇ ਵਰਲਡ ਦੇ ਵਿੱਚੋਂ 3.5 ਕਰੋੜ ਜਿਹੜਾ ਟੂਰਿਸਟ ਹੈ amritsar ਘੁੰਮਣ ਆਉਂਦਾ, ਔਰ 3.5 ਕਰੋੜ ਟੂਰਿਸਟ ਜਦੋਂ amritsar ਘੁੰਮਣ ਆਉਂਦਾ ਤੇ ਉਹਨੂੰ ਫੈਸਿਲਿਟੀਆਂ ਵੀ ਚਾਹੀਦੀਆਂ, ਰਾਤ ਦੇ ਟਾਈਮ ਵੀ ਚਾਹੀਦਾ। ਔਰ ਚੰਡੀਗੜ੍ਹ ਤੁਸੀਂ ਦੇਖ ਲਓ, ਸਿਰਫ 5-7 ਦਿਨ ਪਹਿਲਾਂ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਨੇ 24 ਘੰਟੇ ਜਿਹੜੀਆਂ ਦੁਕਾਨਾਂ ਖੋਲ੍ਹਣ ਦੇ ਹੁਕਮ ਜਾਰੀ ਕੀਤੇ ਨੇ। ਇੱਥੇ ਲੋੜ ਹੈ, ਇੱਥੇ ਸਾਨੂੰ ਚਾਹੀਦੀਆਂ 24 ਘੰਟੇ ਦੁਕਾਨਾਂ, ਔਰ ਉਲਟਾ ਪੁਲਿਸ ਸਾਨੂੰ ਪ੍ਰੋਟੈਕਸ਼ਨ ਦੇਵੇਗੀ, ਅਸੀਂ 24 ਘੰਟੇ ਦੁਕਾਨਾਂ ਖੋਲ੍ਹਦੇ ਹਾਂ। ਔਰ ਇਹ ਸਾਨੂੰ ਡੰਡਾ ਚਾਰਜ ਕਰ ਰਹੇ, ਲਾਠੀ ਚਾਰਜ ਕਰ ਰਹੇ ਆ। ਅਸੀਂ ਪੰਜ ਪੰਜ ਪਰਿਵਾਰ ਚਲਾ ਰਹੇ ਹਾਂ। ਕੋਈ ਸਾਡੇ ਕੋਲ 4-5 ਜਿਹੜੀ ਲੇਬਰ ਹੈਗੀ ਆ ਕੰਮ ਕਰ ਰਹੀ, ਉਹਨਾਂ ਦੇ ਪਰਿਵਾਰ ਚੱਲ ਰਹੇ, ਉਹ ਸਾਰੇ ਪਰੇਸ਼ਾਨ ਹੈ। ਉਹ ਕੱਲ੍ਹ ਨੂੰ ਕੋਈ ਇਹੋ ਜਿਹਾ ਕਦਮ ਚੁੱਕ ਲੈਣ, ਫੇਰ ਸਰਕਾਰ ਕਿੱਥੇ ਜਾਏਗੀ? ਔਰ ਇਸ ਗੱਲਾਂ ਤੇ ਹੋਈਆਂ ਸੀ ਇੰਪਲੋਇਮੈਂਟ ਦੇਣ ਦੀਆਂ ਸਰਕਾਰ ਵੱਲੋਂ, ਇੰਪਲੋਇਮੈਂਟ ਕਿੱਥੇ ਹੈ? ਤੇ ਇੰਪਲੋਇਮੈਂਟ ਉਜਾੜਿਆ ਜਾ ਰਿਹਾ। ਇਹ ਟੂਰਿਸਟ ਨੂੰ ਜਿਹੜਾ ਹੱਬ ਹੈਗੀ ਇਹਨੂੰ ਖਰਾਬ ਕੀਤਾ ਜਾ ਰਿਹਾ।
ਮੈਂ ਪੂਰੀ ਗੁੰਡਾਗਰਦੀ ਕੀਤੀ ਗਈ ਹੈ ਜੀ ਉਹਨਾਂ
ਸ਼ਰੇਆਮ ਗੁੰਡਾਗਰਦੀ ਆ ਜੀ, ਸ਼ਰੇਆਮ ਗੁੰਡਾਗਰਦੀ ਆ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਸਰ, ਸਭ ਤੋਂ ਪਹਿਲਾਂ ਤੇ ਮੈਂ amritsar ਦੇ ਡੀਸੀ ਸਾਹਿਬ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਅਪੀਲ ਕਰਦਾ ਕਿ ਜਿਹੜੇ ਬੰਦੇ ਆ ਕੇ ਰਾਤੀ ਲਾਠੀ ਚਾਰਜ ਕਰਕੇ ਗਏ, ਅਨਲਾਫੁਲ ਹੈਗਾ, ਸਭ ਤੋਂ ਪਹਿਲੇ ਉਹਨਾਂ ਤੇ ਕਾਰਵਾਈ ਕਰੋ, ਨਹੀਂ ਤੇ ਅਸੀਂ ਸਾਰਾ ਬਾਜ਼ਾਰ ਬੰਦ ਕਰ ਦੇਣਾ ਜੇ। ਔਰ ਅਸੀਂ ਸਾਰੇ ਦੁਕਾਨਦਾਰਾਂ ਨੇ ਆਪਣੀਆਂ ਚਾਬੀਆਂ ਤੁਹਾਨੂੰ ਦੇ ਜਾਣੀਆਂ, ਤੁਸੀਂ ਸਾਡੇ ਪਰਿਵਾਰ ਚਲਾਓ, ਤੁਸੀਂ ਸਾਡੇ ਘਰ ਚਲਾਓ। ਜਿਹੜੇ ਵਪਾਰੀਆਂ ਨਾਲ ਅਸੀਂ ਦੇਣ ਲੈਣ ਹੈਗਾ, ਉਹ ਸਾਰਾ ਪੁਲਿਸ ਔਰ ਐਡਮਿਨਿਸਟ੍ਰੇਸ਼ਨ ਕਰੇਗਾ ਔਰ punjab ਸਰਕਾਰ ਕਰੇਗੀ। ਇਹ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੋਏਗੀ।
ਸੋ ਦੁਕਾਨਦਾਰਾਂ ਦੇ ਦੱਸਣ ਮੁਤਾਬਿਕ ਹੈਰੀਟੇਜ ਸਟਰੀਟ ਤੇ ਕੁਝ ਗਲਤ ਵਿਅਕਤੀ ਘੁੰਮਦੇ ਨਜ਼ਰ ਆਏ ਸਨ, ਜਿਸ ਦੇ ਚੱਲਦੇ ਪੁਲਿਸ ਨੇ ਸਖਤੀ ਵਰਤੀ ਹੈ, ਪਰ ਗਲਤ ਬੰਦਿਆਂ ਨੂੰ ਫੜਨ ਦੀ ਬਜਾਏ ਪੁਲਿਸ ਦੁਕਾਨਦਾਰਾਂ ਤੇ ਹੀ ਡਾਂਗ ਫੇਰ ਰਹੀ ਹੈ, ਜਿਸ ਦੇ ਕਾਰਨ ਮਾਹੌਲ ਕਾਫੀ ਗਰਮਾ ਗਿਆ, ਜਿਸ ਦੇ ਕਾਰਨ ਸ਼੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਆਈਆਂ ਸੰਗਤਾਂ ਨੂੰ ਵੀ ਅਸਹਿਜ ਦਾ ਸਾਹਮਣਾ ਕਰਨਾ ਪਿਆ। ਸੋ ਇਸ ਮੌਕੇ ਦੁਕਾਨਦਾਰਾਂ ਨੇ ਸਰਕਾਰ ਅਤੇ ਉੱਚ ਅਫਸਰਾਂ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।